ਸਤਿ ਸ਼੍ਰੀ ਅਕਾਲ ਜੀ। ਸਾਡੇ ਨਾਲ ਜੁੜੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਓ ਅਸੀਂ ਸਾਡੇ ਏਰੀਏ ਦਾ ਤੁਹਾਨੂੰ ਦਿਖਾਉਂਦੇ ਹਾਂ ਕਣਕ ਦੀ ਬਿਜਾਈ ਦਾ ਕੀ ਹਾਲ ਹੋਇਆ, ਕਿਉਂਕਿ ਸੋਲਾਂ ਤਰੀਕ ਤੋਂ ਲੈ ਕੇ ਜੋ ਵੀਹ ਤਰੀਕ ਤੱਕ ਕਣਕਾਂ ਦੀ ਬਿਜਾਈ ਹੋਈ ਹੈ, ਹਵਾ ਇੰਨੀ ਖੁਸ਼ਕ ਚੱਲੀ ਹੈ ਕਿ ਜਿਹੜੀਆਂ ਵੀ ਕਣਕਾਂ ਦੀ ਬਿਜਾਈ ਹੋਈ ਹੈਗੀ ਚੰਗੀ ਤਰ੍ਹਾਂ ਨਾਲ ਨਹੀਂ ਹੋਈ। ਕਹਿਣ ਦਾ ਭਾਵ ਵਾਹਣ ਪੋਲੇ ਰਹਿ ਗਏ, ਜਿਨ੍ਹਾਂ ਦੇ ਵਿੱਚ ਹਵਾ ਵੜਦੀ ਸੀ ਉਹ ਸਾਰੇ ਵਾਹਣ ਖੁਸ਼ਕ ਹੋ ਗਏ। ਕਣਕ ਵੀਹ ਪਰਸੈਂਟ ਨਿਕਲੀ ਹੈ, ਕਣਕ ਬਾਕੀ ਵਾਹਣ ਦੇ ਵਿੱਚ ਨਹੀਂ ਨਿਕਲੀ। ਸਾਡੇ ਕਿਸਾਨ ਭਰਾ ਹੁਣ ਕੀ ਕਰ ਰਹੇ ਨੇ, ਪੰਦਰਾਂ ਕਿਲੋ ਕਣਕ ਸਿੱਟ ਕੇ ਅਤੇ ਛਿੱਟਾ ਲਗਾ ਕੇ ਕਣਕ ਦਾ ਅਤੇ ਪਾਣੀ ਲਗਾ ਰਹੇ ਨੇ। ਉੱਥੇ ਕੀ ਗਲਤੀ ਹੈ ਕਿਸਾਨ ਭਰਾ? ਉੱਥੇ ਇਹ ਗਲਤੀ ਹੈ ਵੀ ਇੱਕ ਤਾਂ ਉਹ ਕਣਕ ਸੁੱਕੀ ਸੁੱਟ ਦਿੰਦੇ ਆ, ਦੂਜਾ ਪਾਣੀ ਦੇ ਮੂਹਰੇ ਸੁੱਟ ਦਿੰਦੇ ਆ। ਜਦੋਂ ਪਾਣੀ ਲੱਗਦਾ ਉਹ ਕਣਕ ਪਾਣੀ ਦੇ ਉੱਪਰ ਤਰ ਜਾਂਦੀ ਹੈ, ਇੱਕ ਥਾਂ ਇਕੱਠੀ ਹੋਣ ਲੱਗ ਜਾਂਦੀ ਹੈ। ਵੀਡੀਓ ਬਣਾਉਣ ਦਾ ਮਤਲਬ ਇਹੀ ਹੈ, ਹੱਥ ਜੋੜ ਕੇ ਬੇਨਤੀ ਵੀ ਚਲੋ ਉਹ ਮਜਬੂਰੀ ਆਪਾਂ ਨੂੰ, ਜਦੋਂ ਕਣਕ ਆਪਣੀ ਵੀਹ ਪਰਸੈਂਟ ਹਰੀ ਹੋਈ ਆਪਾਂ ਨੂੰ ਸਿੱਟਣੀ ਪੈਣੀ ਹੈ ਪੰਦਰਾਂ ਕਿਲੋ ਕਣਕ, ਪਰ ਉਹਨੂੰ ਇੱਕ ਦੋ ਘੰਟੇ ਜ਼ਰੂਰ ਭਿਉਂ ਦਿਓ, ਕਿਉਂਕਿ ਭਿੱਜੀ ਹੋਈ ਕਣਕ ਪਾਣੀ ਦੇ ਉੱਪਰ ਨਹੀਂ ਤੁਰੂਗੀ। ਜਿੱਥੇ ਆਪਾਂ ਛਿੱਟਾ ਲਾ ਤਾ ਉੱਥੇ ਉਹ ਨਾਲ ਧਰਤੀ 'ਤੇ ਲੱਗ ਜੂਗੀ ਅਤੇ ਢੰਗੂਰ ਚੱਕ ਲੂਗੀ, ਦਾਣਾ ਹਰ ਹਾਲਤ ਦੇ ਵਿੱਚ ਹਰਾ ਹੋਊਗਾ। ਪਰ ਜੇ ਤੁਸੀਂ ਸੁੱਕੀ ਕਣਕ ਸਿੱਟਤੀ, ਪਹਿਲੀ ਗੱਲ ਤਾਂ ਉਹ ਉੱਪਰ ਤਰ ਜਾਂਦੀ ਹੈ, ਇੱਕ ਥਾਂ ਇਕੱਠੀ ਹੋ ਜੂਗੀ। ਵੱਡਾ ਨੁਕਸਾਨ ਤਾਂ ਇਹੀ ਹੈ ਵੀ ਉਹ ਇੱਕ ਥਾਂ ਹੀ ਇਕੱਠੀ ਹੋ ਜੂ ਸਾਰੀ ਕਣਕ। ਸੋ ਇਹ ਨਹੀਂ ਕਰਨਾ, ਕਣਕ ਨੂੰ ਪਹਿਲਾਂ ਘੰਟਾ ਭਿਉਂ ਦਿਓ, ਭਿਉਂ ਕੇ ਉਹਨੂੰ ਪਾਣੀ ਉਹਦਾ ਨਿਚੋੜ ਕੇ ਛਿੱਟਾ ਲਾ ਦਿਓ। ਕਣਕ ਜਿੱਥੇ ਡਿੱਗੂਗੀ ਉੱਥੇ ਢੰਗੂਰ ਚੱਕੂਗੀ ਅਤੇ ਇਹਦਾ ਹੱਲ ਹੋ ਜੂਗਾ, ਕਿਉਂਕਿ ਕੁਛ ਪਰਸੈਂਟ ਕਣਕ ਜਿਹੜੀ ਪਹਿਲਾਂ ਪਈ ਹੈ ਉਹ ਵੀ ਹਰੀ ਹੋਊਗੀ। ਸੋ ਜੇ ਜਾਣਕਾਰੀ ਆਪਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਦਾ ਫਾਇਦਾ ਹੋ ਸਕੇ। ਧੰਨਵਾਦ ਜੀ।